ਕਾਰਗਿਲ ਘਾਟੀ ਦੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਸਤਵੰਤ ਸਿੰਘ ਦਾ 26ਵਾਂ ਸ਼ਹੀਦੀ ਦਿਹਾੜਾ ਉਹਨਾਂ ਦੇ ਜੱਦੀ ਪਿੰਡ ਪੱਲੇ ਚੱਕ ਦੇ ਪੈਟਰੋਲ ਪੰਪ ਵਿਖੇ ਮਨਾਇਆ ਗਿਆ, ਜਿਸ ਦੇ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਮੈਨੇਜਰ ਰਮਨ ਬਹਿਲ ਤੇ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪ੍ਰੀਸ਼ਦ ਦੇ ਕੌਮੀ ਜਨਰਲ ਸਕੱਤਰ ਕੁੰਵਰ ਰਵਿੰਦਰ ਵਿੱਕੀ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਪਿਛਲੇ ਕਈ ਸਾਲਾਂ ਤੋਂ ਇਸ ਅਜ਼ੀਜ਼ ਯੋਧਾ ਸਤਵੰਤ, ਉਹਦਾ ਅਸੀਂ ਦਿਨ ਮਨਾਉਂਦੇ ਹਾਂ ਔਰ ਪਰਿਵਾਰ ਦੇ ਵਿੱਚ ਆ ਕੇ ਇਸ ਆਪਣੇ ਅਜ਼ੀਜ਼ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਔਰ ਮੈਂ ਸਮਝਦਾ ਵੀ ਇਹ ਇਹਨਾਂ ਦੀ ਸ਼ਹਾਦਤ ਐਸੀ, ਇਹਦੀ ਕੋਈ ਕੀਮਤ ਨਹੀਂ ਔਰ ਇਸ ਸ਼ਹਾਦਤ ਨੇ ਅੱਜ ਇਸ ਸਮਾਜ ਨੂੰ ਖੜ੍ਹਾ ਰੱਖਿਆ। ਔਰ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਜਿਸ ਵਕਤ ਕੋਈ ਇਨਸਾਨ ਫੌਜ ਦੇ ਵਿੱਚ ਜਾਂਦਾ, ਉਸ ਵਕਤ ਉਹ ਸਿਰਫ ਇਕੱਲਾ ਰੋਜ਼ੀ ਰੋਟੀ ਕਮਾਉਣ ਨਹੀਂ ਜਾਂਦਾ। ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਮਨ ਦੇ ਵਿੱਚ ਇੱਕ ਐਸੀ ਚੇਤਨਾ ਔਰ ਐਸੀ ਸੋਚ ਹੁੰਦੀ ਆ ਕਿ ਉਹ ਆਪਣੇ ਮੁਲਕ ਲਈ ਕੁਝ ਕਰਨਾ ਚਾਹੁੰਦਾ ਔਰ ਉਸ ਜਜ਼ਬੇ ਦੇ ਨਾਲ ਉਹ ਲੋਕ ਫੌਜ ਦੇ ਵਿੱਚ ਜਾਂਦੇ ਆ। ਔਰ ਇਹਨਾਂ ਸਤਵੰਤ ਵਰਗੇ ਬਹੁਤ ਸਾਰੇ ਐਸੇ ਸ਼ਹੀਦ ਨੇ ਜਿਨ੍ਹਾਂ ਦੇ ਅੱਜ ਪਰਿਵਾਰ ਵੀ ਬੱਚਿਆਂ ਦੇ, ਕਿਸੇ ਦਾ ਬੇਟਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਪਤੀ ਸੀ, ਅੱਜ ਉਹ ਸਾਰੇ ਇੱਥੇ ਆਏ ਨੇ। ਉਹੀ ਉਹਨਾਂ ਨੇ ਜਿਹੜੀ ਇਸ ਮੁਲਕ ਦੀ ਯਕਜਹਿਤੀ ਦੀ ਨੀਂਹ ਬੰਨ੍ਹੀ ਸੀਗੀ, ਅੱਜ ਉਹਦਾ ਨਤੀਜਾ ਆ। ਪਿਛਲੇ ਸਮੇਂ ਦੇ ਵਿੱਚ ਜਿਸ ਵਕਤ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋਈ ਆ, ਉਹ ਇੰਨਾ ਜਜ਼ਬਾ, ਇੰਨਾ ਮੋਰੇਲ ਹਿੰਦੁਸਤਾਨ ਦੀ ਫੌਜ ਦਾ ਕਾਇਮ ਹੋ ਗਿਆ ਕਿ ਅੱਜ ਪਾਕਿਸਤਾਨ ਨੂੰ 3 ਦਿਨਾਂ ਦੇ ਵਿੱਚ ਸੀਜ਼ਫਾਇਰ ਲਈ ਹੱਥ ਜੋੜਨੇ ਪਏ। ਸੋ ਮੈਂ ਸਮਝਦਾ ਵੀ ਇਹਨਾਂ ਦਾ ਦੇਣ ਸਮਾਜ ਔਰ ਅਸੀਂ ਲੋਕ ਦੇ ਨਹੀਂ ਸਕਦੇ। ਔਰ ਮੈਂ ਅੱਜ ਇੱਥੇ ਜਿਹੜੀ ਸਾਡੀ ਵਿੱਕੀ ਜੀ, ਜਿਹੜੀ ਤੁਹਾਡੀ ਸੰਸਥਾ ਵਾ, ਜਿਹੜੀ ਤੁਸੀਂ ਚਲਾ ਰਹੇ ਹੋ, ਅੱਜ ਉਸ ਜੋਤ ਨੂੰ ਜਗਾ ਕੇ ਅੱਗੇ ਪ੍ਰੇਰਨਾ ਦਾ ਸਰੋਤ ਬਣਾ ਕੇ ਇਹ ਜਿਹੜੀ ਤੁਹਾਡੀ ਪਰਿਸ਼ਦ ਆ, ਉਹਦਾ ਬਹੁਤ ਵੱਡਾ ਰੋਲ ਜਿਹੜਾ, ਉਹਦੇ ਲਈ ਇਲਾਕੇ ਵੱਲੋਂ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਨਾ ਵੀ ਉਹ ਜਜ਼ਬੇ ਨੂੰ ਤੁਸੀਂ ਅੱਗੇ ਲੈ ਕੇ ਚੱਲੇ ਹੋ। ਇਨਸਾਨ ਨੂੰ ਜਿਹੜੀ ਜਿਹੜੀ ਡਿਊਟੀ ਪਰਮੇਸ਼ਵਰ ਵੱਲੋਂ ਦਿੱਤੀ ਆ, ਉਸ ਡਿਊਟੀ ਦਾ ਨਿਰਵਾਹ ਕਰਦੇ ਹੋਏ ਇਹਨਾਂ ਸੰਸਕਾਰਾਂ ਨੂੰ ਜ਼ਰੂਰ ਅਪਣਾਈਏ ਔਰ ਉਸ ਦਿੱਤੀ ਹੋਈ ਡਿਊਟੀ ਨੂੰ ਚੰਗੇ ਤਰੀਕੇ ਨਾਲ ਨਿਭਾਈਏ, ਤਾਂ ਹੀ ਇੱਕ ਸੱਚੀ ਔਰ ਸੁੱਚੀ ਸ਼ਰਧਾਂਜਲੀ ਇਹਨਾਂ ਯੋਧਾਵਾਂ ਨੂੰ ਹੋਵੇਗੀ। ਇੱਕ ਵਾਰੀ ਫੇਰ ਪਰਿਵਾਰ ਲਈ ਪਰਮਾਤਮਾ ਅੱਗੇ ਅਰਜ਼ੋਈ ਤੇ ਬੇਨਤੀ ਹੱਥ ਜੋੜ ਕੇ ਕਰਦਾ ਕਿ ਇਸ ਪਰਿਵਾਰ ਨੇ ਬਹੁਤ ਮੁਸ਼ਕਲਾਂ ਸਹੀਆਂ ਨੇ, ਬਹੁਤ ਸਾਰੇ ਪਰਿਵਾਰ ਦੇ ਮੈਂਬਰ ਚਲੇ ਗਏ। ਮਾਤਾ ਦੇ ਉੱਪਰ, ਅੱਗੋਂ ਬੱਚਿਆਂ ਦੇ ਉੱਪਰ ਮਿਹਰ ਤੇ ਕਿਰਪਾ ਭਰਿਆ ਹੱਥ ਰੱਖੀਂ ਔਰ ਇਹ ਪਰਿਵਾਰ ਹਮੇਸ਼ਾ ਹੀ ਇੱਕ ਪ੍ਰੇਰਨਾ ਦਾ ਸਰੋਤ ਬਣ ਕੇ ਇਲਾਕੇ ਦੇ ਵਿੱਚ ਵਿਚਰੇ।
आज कारगिल युद्ध में शहादत का जाम पीने वाले भारतीय सेना की 8 सिख रेजिमेंट के सिपाही सतवंत सिंह जी का 26वां बलिदान दिवस उन्हीं की याद में बने जो पेट्रोल पंप है वहाँ, जहाँ उनका स्मारक बना है, पर आयोजित किया गया। सिपाही सतवंत सिंह एक ऐसे वीर योद्धा थे जिन्होंने कारगिल युद्ध में अपना बलिदान देकर कश्मीर की वादियों से देशवासियों को अंतिम सैल्यूट करते हुए ये संदेश दिया कि खुश रहो अहले वतन, अब हम तो सफर करते हैं, अब हम तो सफर करते हैं। कारगिल युद्ध भारतीय सेना के अद्भुत शौर्य का प्रतीक है। पूरे हिंदुस्तान में उस युद्ध में 527 सैनिकों ने वीर गति को प्राप्त किया था, शहादत का जाम पिया था, जिनमें से शहीदों की भूमि जिला गुरदासपुर और पठानकोट ने अपने आठ सैनिक जो है उस युद्ध में कुर्बान कर दिए, जिनमें सिपाही सतवंत सिंह सबसे अल्प आयु के थे, कम आयु के थे, मात्र 19 साल की आयु में इस योद्धा ने बहुत बड़ा काम कर दिया। मैं इस योद्धा के बलिदान को शत शत नमन करता हूँ। वहाँ उस वीर माँ के चरणों पर भी मैं शीश झुकाता हूँ, इस अमरवीर की, इस बहादुर योद्धा की बहादुर माता सुखदेव कौर के चरणों में, जो आज पत्थर की मूरत बन चुकी है। बेटा शहीद हुआ, उनके बाद जो अन्य तीन बेटे थे, थोड़े थोड़े अंतराल के बाद वो भी चल बसे। उनके सिर के सुहाग, उनके पति सतवंत के पिताजी भी चल बसे। आज वो पत्थर की मूरत माँ अकेली रह गई, लेकिन फिर भी उनके जज्बे को मैं सैल्यूट करता हूँ कि इतना दुख झेलने के बाद भी अपने इस वीर पुत्र के बलिदान दिवस को वो बड़ी श्रद्धा के साथ मनाती है। सो ऐसे योद्धा देश की भावी पीढ़ी के लिए एक रोल मॉडल का काम कर सकते हैं। सो आइए, जिन शहीदों ने देश के आने वाले कल के लिए अपना आज कुर्बान कर दिया, और संकल्प करें कि इन शहीदों के बताए हुए पद चिन्हों पर चले और इनके परिजनों को उचित मान सम्मान देकर इनके लाडलों की शहादत की गरिमा को बहाल रखें।